ਪਿਆ ਪਰਮਈਆ ਬਲਾਵਲ ਮਹੱਲਾ ਚੌਥਾ ਸਤਗੁਰ ਪਰਚੈ ਮਨਮੁੰਦਰਾ ਪਾਈ ਗੁਰ ਕਾ ਸ਼ਬਦ ਤਨ ਭਸਮ ਦਰੜਈਆ ਅਮਰ ਪਿੰਡ ਭਏ ਸਾਧੂ ਸੰਗ ਜਨਮ ਮਰਨ ਦੋ ਮਿਟ ਗਈਆ ਮੇਰੇ ਮਾਨ ਸਾਧ ਸੰਗਤ ਮਿਲ ਰਹੀਆ ਕਿਰਪਾ ਕਰੋ ਮਦਸੂਦਨ ਮਾਦਵ ਮੈਂ ਕਿਨ ਕਿਨ ਸਾਧੂ ਚਰਨ ਪਖਈਆ ਰਹਾਉ ਤਜੈ ਗੇਰਹਤ ਭਇਆ ਬਨਵਾਸੀ ਇਕ ਖਿਨ ਮਨੁਆ ਟਿਕੈ ਨਾ ਟਕਈਆ ਧਾਵਤ ਧਾਇ ਤਦੇ ਘਰ ਆਵੇ ਹਰ ਹਰ ਸਾਧੂ ਸਰਨ ਪੋਈਆ ਤੀਆਂ ਪੂਤ ਛੋਡ ਸੰਿਆਸੀ ਆਸਾ ਆਸ ਮਨ ਬਹੁਤ ਕਰਈਆ ਆਸਾ ਆਸ ਕਰੈ ਨਹੀਂ ਬੂਝੈ ਗੁਰ ਕੈ ਸ਼ਬਦ ਨਰਾਸ ਸੁਖ ਲਹੀਆ ਉਪਜੀ ਤਰਕ ਦੇ ਗੰਬਰ ਹੋਆ ਮਨ ਦਹੈ ਦਿਸ ਚਲ ਚਲ ਗਮਨ ਕਰਈਆ ਪਰ ਭਵਨ ਕਰੈ ਬੂਜੈ ਨਹੀਂ ਤ੍ਰਿਸ਼ਨਾ ਮਿਲ ਸੰਗ ਸਾਧ ਦਇਆ ਕਰ ਲਈਆ ਆਸਨ ਸਿਧ ਸਿੱਖ ਹੈ ਬਹੁ ਤੇਰੇ ਮਨ ਮੰਗੈ ਰਿਧ ਸਿਧ ਚੀਟਕ ਚਿਟਕਈਆ ਤ੍ਰਿਪਤ ਸੰਤੋਖ ਮਨ ਸ਼ਾਂਤ ਨਾ ਆਵੇ ਮਿਲ ਸਾਧੂ ਤ੍ਰਿਪਤ ਹਰ ਨਾਮ ਸਿਧ ਪਈਆ ਅੰਡਜ ਜੇਰਜ ਸੇਤਜ ਉਤਪੁਜ ਸਭ ਵਰਨ ਰੂਪ ਜੀ ਜੰਤ ਉਪਈਆ ਸਾਧੂ ਸਰਨ ਪਰੈ ਸੋ ਉਬਰੈ ਖत्री ਬ੍ਰਾਹਮਣ ਸੂਦ ਵੈਸ ਚੰਡਾਲ ਚੰਡਈਆ ਨਾਮਾ ਜੈਦੇਉ ਕੰਬੀਰ ਤ੍ਰਿloਚਨ ਔਜਾਤ ਰਵਦਾਸ ਚਮਿਆਰ ਚਮਈਆ ਜੋ ਜੋ ਮਿਲੈ ਸਾਧੂ ਜਨ ਸੰਗਤ ਤਨ ਧੰਨਾ ਜੱਟ ਸਹਿਣ ਮਿਲਿਆ ਹਰ ਦਈਆ ਸੰਤ ਜਨਾ ਕੀ ਹਰ ਪੈ ਜਿਰ ਖਾਈ ਭਗਤਵਾ ਚਲੇ ਅੰਗੀ ਕਾਰ ਕਰਈਆ ਨਾਨਕ ਸਰਨ ਪਰੇ ਜਗ ਜੀਵਨ ਹਰ ਹਰ ਕਿਰਪਾ ਧਾਰ ਰਖਈਆ ਬਲਾਵਲ ਮਹੱਲਾ ਚੌਥਾ ਅੰਤਰ ਪਿਆਸ ਉੱਠੀ ਪ੍ਰਭ ਕੇਰੀ ਸੁਣ ਗੁਰ ਬਚਨ ਮਨ ਤੀਰ ਲਗਈਆ ਮਨ ਕੀ ਬਿਰਥਾ ਮਨ ਹੀ ਜਾਣੈ ਅਵਰ ਕੀ ਜਾਣੈ ਕੋ ਪੀਰ ਪਰਈਆ RAM ਗੁਰਮੋਹਨ ਮੋਹਿ ਮਨ ਲਈਆ ਹਉ ਆਕਲ ਬਿਕਲ ਭਈ ਗੁਰ ਦੇਖੇ ਹਉ ਲੋਟ-ਪੋਟ ਹੋਏ ਪਈਆ ਰਹਾਉ ਹਉ ਨਿਰਖਤ ਫਿਰਉ ਸਭ ਦੇਸ ਦਸੰਤਰ ਮੈਂ ਪ੍ਰਭ ਦੇਖਣ ਕੋ ਬਹੁਤ ਮਨ ਚਈਆ ਮਨ ਤਨ ਕਾਟ ਦੇਉ ਗੁਰ ਆਗੇ ਜਿਨ ਹਰ ਪ੍ਰਭ ਮਾਰਗ ਪੰਥ ਦਿਖਈਆ ਕੋਈ ਆਣ ਸੰਦੇਸਾ ਦੇ ਪ੍ਰਭ ਕੇਰਾ ਹਿਰਦ ਅੰਤਰ ਮਨ ਤਨ ਮੀਠ ਲਗਈਆ ਮस्तक ਕਾਟ ਦੇਉ ਚਰਨਾ ਤਲ ਜੋ ਹਰ ਪ੍ਰਭ ਮੇਲੇ ਮੇਲ ਮਲਈਆ ਚਲ ਚਲ ਸਖੀ ਹਮ ਪ੍ਰਭ ਪਰਬੋਧ ਹੈ ਗੁਣ ਕਾਮਣ ਕਰ ਹਰ ਪ੍ਰਭ ਲਹੀਆ ਭਗਤ ਵਛਲ ਆਕੂ ਨਾਮ ਕਹੀਤ ਹੈ ਸਰਨ ਪ੍ਰਭ ਤਿਸ ਪਾਛੈ ਪਈਆ ਠਿਮਾ ਸ਼ਿੰਗਾਰ ਕਰੇ ਪ੍ਰਭ ਖੁਸ਼ੀਆਂ ਮਨ ਦੀਪਕ ਗੁਰ ਗਿਆਨ ਬਲਈਆ ਰਾਸ ਰਸ ਭੋਗ ਕਰੇ ਪ੍ਰਭ ਮੇਰਾ ਹਮ ਤਿਸ ਆਗੈ ਜੀਉ ਕਟ ਕਟ ਪਈਆ ਹਰ ਹਰ ਹਾਰ ਕੰਠ ਹੈ ਬਨਿਆ ਮਨ ਮੋਤੀ ਚੂਰ ਵਡ ਗਹਿਨ ਗਹਿਨਈਆ ਹਰ ਹਰ ਸਰਦਾ ਸੀਜ ਵਿਚਾਈ ਪ੍ਰਭ ਛੋੜ ਨਾ ਸਕੈ ਬਹੁਤ ਮਨ ਭਈਆ ਕਹ ਪ੍ਰਭ ਅਵਰ ਅਵਰ ਕਿਸ਼ਕੀਜੈ ਸਭ ਬਾਦ ਸ਼ਿੰਗਾਰ ਫੋਕਟ ਫੋਕਟਈਆ ਕੀਉ ਸ਼ਿੰਗਾਰ ਮਿਲਣ ਕਹਿ ਤਾਈ ਪ੍ਰਭ ਲੀਉ ਸੁਹਾਗਣ ਥੂਕ ਮੁਖ ਪਈਆ ਹਮ ਚੇਰੀ ਤੂੰ ਅਗਮ ਘਸਾਈਂ ਕਿਆ ਹਮ ਕਰਹਿ ਤੇਰੇ ਵਸ ਪਈਆ ਦਇਆ ਦੀਨ ਕਰਹੁ ਰੱਖ ਲੇਵੋ ਨਾਨਕ ਹਰ ਗੁਰ ਸਰਨ ਸਮਈਆ ਬਲਾਵਲ ਮਹਲਾ ਚੌਥਾ ਮੈਂ ਮਨ ਤਨ ਪ੍ਰੇਮ ਅਗਮ ਠਾਕੁਰ ਕਾ ਕਿਨੇ ਕਿਨੇ ਸਰਦਾ ਮਨ ਬਹੁਤ ਉਠਈਆ ਗੁਰ ਦੇਖੇ ਸਰਦਾ ਮਨ ਪੂਰੀ ਜਿਉ ਚਾਤਰਿਕ ਪ੍ਰਯੋ ਪ੍ਰਯੋ ਬੂੰਦ ਮੁਖ ਪਈਆ ਮਿਲ ਮਿਲ ਸਖੀ ਹਰ ਕਥਾ ਸੁਨਈਆ ਸਤ ਗੁਰ ਦਇਆ ਕਰੇ ਪ੍ਰਭ ਮੇਲੇ ਮੈਂ ਤਿਸ ਆਗੈ ਸਿਰ ਕਟ ਕਟ ਪਈਆ ਰਹਾਉ ਰੋਮ ਰੋਮ ਮਨ ਤਨ ਇਕ ਬੇਦਨ ਮੈਂ ਪ੍ਰਭ ਦੇਖੇ ਬਿਨ ਨੀਂਦ ਨਾ ਪਈਆ ਬੈਦਕ ਨਾਟਕ ਦੇਖ ਭੁਲਾਨੀ ਮੈਂ ਹਿਰਦੈ ਮਨ ਤਨ ਪ੍ਰੇਮ ਪੀਰ ਲਗਈਆ ਹौं ਖਿਨ ਪਲ ਰਹਿ ਨਾ ਸਕੋ ਬਿਨ ਪ੍ਰੀਤਮ ਜਿਉ ਬਿਨ ਅਮਲੇ ਅਮਲੀ ਮਰ ਗਈਆ ਜਿਨ ਕੋ ਪਿਆਸ ਹੋਏ ਪ੍ਰਭ ਕੇਰੀ ਤਿਨ ਅਵਰ ਨ ਭਾਵੈ ਬਿਨ ਹਰ ਕੋ ਦੁਈਆ ਕੋਈ ਆ ਨਾਨ ਮੇਰਾ ਪ੍ਰਭੂ ਮਲਾਵੇ ਹਉ ਤਿਸ ਵਿਟਹੁ ਬਲ ਬਲ ਘੁਮ ਗਈਆ ਅਨੇਕ ਜਨਮ ਕੇ ਵਿਛੜੇ ਜਨ ਮੇਲੇ ਜਾਂ ਸਤ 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 ਗੁਰ ਸਰਨ ਪਵਈਆ ਸੇਜ ਏਕ ਏਕੋ ਪ੍ਰਭ ठाकुर ਮਹਿਲ ਨਾ ਪਾਵੈ ਮਨ ਮੁਖ ਪਰਮਈਆ ਗੁਰ ਗੁਰ ਕਰਤ ਸਰਨ ਜੀ ਆਵੈ ਪ੍ਰਭ ਆਏ ਮਿਲੈ ਖਿੰ ਢੀਲ ਨਾ ਪਈਆ ਕਰ ਕਰ ਕਿਰਿਆ ਚਾਰ ਵਧਾਏ ਮਨ ਪਖੰਡ ਕਰਮ ਕਪਟ ਲੋਭਈਆ ਬੇਸਵਾ ਕੈ ਘਰ ਬੇਟਾ ਜਨਮਿਆ ਪਿਤਾ ਤਾਹੇ ਕਿਆ ਨਾਮ ਸਦਈਆ ਪੂਰਬ ਜਨਮ ਭਗਤ ਕਰ ਆਏ ਗੁਰ ਹਰ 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 ਭਗਤ ਜਮਈਆ ਭਗਤ ਭਗਤ ਕਰਤੇ ਹਰ ਪਾਇਆ ਜਾਂ ਹਰ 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 ਨਾਮ ਸਮਈਆ ਪ੍ਰਬਿਆਨ ਆਣ ਮਹਿੰਦੀ ਪਸਾਈ ਆਪੇ ਕੋਲ ਕੋਲ ਅੰਗ ਲਈਆ ਜਿਨ ਕੋ ठाकुर ਕਿਰਪਾ ਤਾਰੀ ਮਹਾਪਕਰ ਨਾਨਕ ਕੱਢ ਲਈਆ ਰਾਗ ਬਲਾਵਲ ਮਹੱਲਾ 5ਵਾਂ ਫਸਟ ਪਦੀ ਘਰ 12ਵਾਂ ਇੱਕ ਓੰਕਾਰ ਸਤਗੁਰ ਪ੍ਰਸਾਦ ਉਪਮਾ ਜਾਤਨਾ ਕਹੀ ਮੇਰੇ ਪ੍ਰਭ ਕੀ ਉਪਮਾ ਜਾਤਨਾ ਕਹੀ ਤਾਜਿਆਨ ਸਰਣ ਗਹੀ ਰਹਾਉ ਪ੍ਰਭ ਚਰਨ ਕਮਲ ਆਪਾਰ ਹਉ ਜਾਉ ਸਦ ਬਲੇ ਹਾਰ ਮਨ ਪ੍ਰੀਤ ਲਾਗੀ ਤਾਹੇ ਤਜ ਆਨ ਕਤਹਿ ਨਾ ਜਾਹੇ ਹਰ ਨਾਮ ਰਸ ਨਾ ਕਹਿਨ ਮਲ ਪਾਪ ਕਲ ਮਲ ਦੇਹਨ ਚੜ ਨਾਵ ਸੰਤ ਉਧਾਰ ਪੈ ਤਰੇ ਸਾਗਰ ਪਾਰ ਮਨ ਦੂਰ ਪ੍ਰੇਮ ਪਰੀਤਾ ਏ ਸੰਤ ਨਿਰਮਲ ਰੀਤਾ ਤਜ ਗਏ ਪਾਪ ਵਿਕਾਰ ਹਰ ਮਿਲੇ ਪ੍ਰਭ ਨਰੰਕਾਰ ਪ੍ਰਭ ਪੇਖੀਐ ਬਿਸਮਾਦ ਜਕ ਅਨੰਦਪੂਰਨ ਸਾਦ ਨਹਿ ਡੋਲੀਐ ਇਤ ਊਤਾ ਪ੍ਰਭ ਵਸੇ ਹਰ ਹਰ ਚੀਤ ਤਿਨ ਨਾਹੇ ਨਰਕ ਨਿਵਾਸ ਨਿਤ ਸਿਮਰ ਪ੍ਰਭ ਗੁਣਤਾਸ ਤੇ ਜਮਨਾ ਪੇਖਹਿ ਨੈਨ ਸੁਨ ਮੋਹਿ ਅਨਹਤ ਬੈਨ ਹਰ ਸਰਨ ਸੂਰਗੋਪਾਲ ਪ੍ਰਭ ਭਗਤ ਵਸ ਦਿਆਲ ਹਰ ਨਿਗਮ ਲਹਿ ਨਾ ਭੇਵ ਨਿਤ ਕਰਹਿ ਮਨ ਜਨ ਸੇਵਾ ਦੁਖ ਦੀਨ ਦਰਦ ਨਿਵਾਰ ਜਾਂ ਕੀ ਮਹਾ ਵਿਖੜੀ ਕਾਰ ਤਾਂ ਕੀ ਮਿਤ ਨਾ ਜਾਣ ਕੋਏ ਜਲ ਥਲ ਮਹੀ ਅਲਸੋਏ ਕਰ ਬੰਦਨਾ ਲੱਖ ਬਾਰ ਠੱਕ ਪਰਿਓ ਪ੍ਰਭ ਦਰਬਾਰ ਪ੍ਰਭ ਕਰਹੁ ਸਾਧੂ ਧੂਰ ਨਾਨਕ ਮਨ ਸਾਪੂਰ ਬਲਾਵ ਮਹੱਲਾ ਪੰਜਵਾਂ ਪ੍ਰਭ ਜਨਮ ਮਰਨ ਨਿਵਾਰ ਹਾਰ ਪਰਿਓ ਦੁਆਰ ਗਹਿ ਚਰਨ ਸਾਧੂ ਸੰਗ ਮਨ ਮਿਸਤ ਹਰ ਹਰ ਨੰਗ ਕਰ ਦਇਆ લેਹੁ ਨੜ ਲਾਈ ਨਾਨਕਾ ਨਾਮ ਧਿਆਈ ਦੀਨਾ ਨਾਥ ਦਇਆਲ ਮੇਰੇ ਸੁਆਮੀ ਦੀਨਾ ਨਾਥ ਦਇਆਲ ਜਾ ਚੋਂ ਸੰਤਰਵਾਲ ਰਹਾਉ ਸੰਸਾਰ ਵਿਖਿਆ ਕੂਪ ਤਮ ਅਗਿਆਨ ਮੋਹਤ ਕੂਪ ਗਹਿ ਪੁਜਾ ਪ੍ਰਭ ਜੀ લેਹੁ ਹਰ ਨਾਮ ਆਪਣਾ ਦੇਹੁ ਪ੍ਰਭ ਤੁਝ ਬਿਨਾ ਨਹੀਂ ਠਾਉ ਨਾਨਕਾ ਬਲ ਬਲ ਜਾਵ ਲੋਭ ਮੋਹੇ ਬਾਂਦੀ ਦੇ ਬਿਨ ਭਜਨ ਹੋਵਤਖੇ ਜਮਦੂਤ ਮਹਾ ਭਯਾਨ ਚਿਤ ਗੁਪਤ ਕਰ ਮਹਿ ਜਾਣ ਦਿਨ ਰੈਨ ਸਾਖ ਸੁਨਾਏ ਨਾਨਕਾ ਹਰ ਸਰਨਾਏ ਭੈ ਭਜਨਾਮ ਰਾਰ ਕਰ ਦਇ ਆਪਤ ਉਧਾਰ ਮੇਰੇ ਦੋਖ ਗਨੇ ਨਾ ਜਾਹੇ ਹਰ ਬਿਨਾ ਕਤਹਿ ਸੁਵਾਹੇ ਗਹਿ ਓਟ ਚਿਤ ਵੀਨਾਥ ਨਾਨਕਾ ਦੇ ਰਖ ਹਾਥ ਹਰ ਗੁਣ ਦੇ ਗੋਪਾਲ ਸਰਬ ਘਟ ਪ੍ਰਤਪਾਲ ਮਨ ਪ੍ਰੀਤ ਦਰਸ਼ਨ ਪਿਆਸ ਗੋਬਿੰਦ ਪੂਰਨ ਆਸ ਇਕ ਨਿਮਖ ਰਹਿਣ ਨਾ ਜਾਏ ਵਡ ਭਾਗ ਨਾਨਕ ਪਾਏ ਪ੍ਰਭ ਤੁਜ ਬਿਨਾ ਨਹੀਂ ਹੋਰ ਮਨਪ੍ਰੀਤ ਚੰਦ ਚਕੂਰ ਜਿਉ ਮੀਨ ਜਲ ਸਿਉ ਹੇਤ ਅਲ ਕਮਲ ਭਿੰਨ ਨਾ ਭੇਤ ਜਿਉ ਚੱਕਵੀ ਸੂਰਜ ਆਸ ਨਾਨਕ ਚਰਨ ਪਿਆਸ ਜਿਉ ਤਰਨ ਭਰਤ ਪਰਾਨ ਜਿਉ ਲੋਭੀ ਐ ਧਨਦਾਨ ਜਿਉ ਦੂਧ ਜਲਹਿ ਸੰਜੋਗ ਜਿਉ ਮਹਾ ਖੁਦਿਆਰਥ ਭੋਗ ਜਿਉ ਮਾਤ ਪੁੱਤ ਹੇਤ ਹਰ ਸਿਮਰ ਨਾਨਕ ਨੇਤ ਜਿਉ ਦੀਪ ਪਤਨ ਪਤੰਗ ਜਿਉ ਚੋਰ ਹਿਤਨ ਸੰਗ ਮੈਗਲਹਿ ਕਮੈ ਬੰਦ ਜਿਉ ਗਰਸਤ ਵਿਖਈ ਧੰਦ ਜਿਉ ਜੁਵਾਰ ਬਿਸਨ ਨਾ ਜਾਏ ਹਰ ਨਾਨਕਿ ਹੋ ਮਨ ਲਾਈ ਕੋ ਰੰਕ ਨਾ ਦੈਨੇ ਚਾਤਰਕ ਚਾਹਤ ਮੇਉ ਜਨ ਜੀਵਨਾ ਸਤ ਸੰਗ ਗੋਬਿੰਦ ਭਜਨਾ ਰੰਗ ਰਸਨਾ ਬਖਾਨੈ ਨਾਮ ਨਾਨਕ ਦਰਸ਼ਨ ਦਾਨ ਗੁਣ ਗਾਏ ਸੁਨ ਲਿਖਦੇ ਸੋ ਸਰਬ ਫਲ ਹਰ ਲੇ ਕੁੱਲ ਸਮੂਹ ਕਰਤ ਉਧਾਰ ਸੰਸਾਰ ਕੁਤਰਾ ਸਪਾਰ ਹਰ ਚਰਨ ਬੋਹਿਤ ਤਾਹੇ ਮਿਲ ਸਾਧ ਸੰਗ ਜਸ ਗਾਹੇ ਹਰ ਪੈਜ ਰਖੈ ਮਾਰ ਹਰ ਨਾਨਕ ਸਰਨ ਦਵਾਰ ਬਲਾਵਲ ਮਹੱਲਾ ਪਹਿਲਾ ਥਿੱਤੀ ਘਰ ਦਸੋਂ ਆ ਜੱਤ ਇਕ ਓੰਕਾਰ ਸਤਿਗੁਰ ਪ੍ਰਸਾਦ ਇਕਮ ਇਕੰਕਾਰ ਨਰਾਲਾ ਅਮਰ ਅਜੋਨੀ ਜਾਤ ਨਾ ਜਾਲਾ ਅਗਮ ਅਗੋਚਰ ਰੂਪ ਨਾਰੇਖਿਆ ਖੋਜਤ ਖੋਜਤ ਘਟ ਘਟ ਦੇਖਿਆ ਜੋ ਦੇਖ ਦਿਖਾਵੇ ਤਿਸ ਕੋ ਬਲ ਜਾਈ ਗੁਰ ਪ੍ਰਸਾਦ ਪਰਮ ਪਦ ਪਾਈ ਕਿਆ ਜਪ ਜਾਪੋ ਬਿਨ ਜਗ ਦੀਸੈ ਗੁਰ ਕਾ ਸ਼ਬਦ ਮਹਿਲ ਘਰ ਦੀ ਸੈ ਰਹਾ ਦੂਜੇ ਭਾਏ ਲੱਗੇ ਪਛਤਾਣੇ ਜਮ ਦਰਬਾਦ ਦੇ ਆਵਣ ਜਾਣੇ ਕਿਆ ਲੈ ਆਵਹਿ ਕਿਆ ਲੈ ਜਾਹਿ ਸਿਰ ਜਮ ਕਾਲ ਸੇ ਚੋਟਾਂ ਖਾਹਿ ਬਿਨ ਗੁਰ ਸ਼ਬਦ ਨਾ ਛੂਟਸ ਕੋਇ ਪਾਖੰਡ ਕੀਨੈ ਮੁਕਤ ਨਾ ਹੋਇ ਆਪੇ ਸੱਚ ਕੀਆ ਕਰ ਜੋੜ ਅੰਡਜ ਫੋੜ ਜੋੜ ਵਿਛੋੜ ਤਰਤ ਆਕਾਸ਼ ਕੀਏ ਬੈਸਣ ਕਉ ਥਾਉ ਰਾਤ ਦਿਨ ਅੰਤ ਕੀਏ ਭਉ ਭਾਉ ਜਿਨ ਕੀਏ ਕਰ ਵੇਖਣ ਹਾਰਾ ਅਵਰ ਨਾ ਦੂਜਾ ਸਿਰ ਜਨ ਹਾਰਾ ਤ੍ਰਿਤਿਆ ਬ੍ਰਹਮਾ ਬਿਸਨ ਮਹੇਸਾ ਦੇਵੀ ਦੇਵ ਅਪਾਏ ਵੇਸਾ ਜੋਤੀ ਜਾਤੀ ਗਣਤ ਨਾ ਆਵੈ ਜਿਨ ਸਾਜੀ ਸੋ ਕੀਮਤ ਪਾਵੈ ਕੀਮਤ ਪਾਏ ਰਹਿਆ ਪਰਪੂਰ ਕਿਸ ਨੇੜਾ ਕਿਸੇ ਆਖਾਂ ਦੂਰ ਚੌਥ ਉਪਾਏ ਚਾਰੇ ਬੇਦਾ ਖਾਣੀ ਚਾਰੇ ਬਾਣੀ ਭੇਦਾ ਅਸ਼ਟ ਦਸਾ ਖਟ ਤੀਨ ਉਪਾਏ ਸੋ ਬੂਜੈ ਜਿਸ ਆਪ ਬੁਝਾਏ ਤੀਨ ਸਮਾਵੈ ਚੌਥੇ ਵਾਸਾ ਰਣਵਤ ਨਾਨਕ ਹਮਤਾ ਕੀ ਦਾਸਾ ਪੰਚਮੀ ਪੰਚ ਭੂਤ ਬੇਤਾਲਾ ਆਪ ਅਗੋਚਰ ਪੁਰਖ ਨਰਾਲਾ ਇਕ ਬ੍ਰਹਮ ਭੁਖੇ ਮੋਹ ਪਿਆਸੇ ਇਕ ਰਸ ਚਾਖ ਸ਼ਬਦ ਤ੍ਰਿਪਤਾਸੇ ਇਕ ਰੰਗ ਰਾਤੇ ਕਮਰ ਧੂਰ ਇਕ ਦਰ ਕਰ ਸਾਚੇ ਦੇਖ ਹਦੂਰ ਝੂਟੇ ਕੋ ਨਾਹੀ ਪਤਨਾਉ ਕਬਹ ਨਾ ਸੂਚਾ ਕਾਲਾ ਕਾਉ ਪਿੰਜਰ ਪੰਖੀ ਬੰਧਿਆ ਕੋਏ ਛੇਰੀ ਪਰ ਮੈਂ ਮੁਕਤ ਨਾ ਹੋਏ ਤਉ ਛੂਟੈ ਜਾਂ ਖਸਮ ਛਡਾਏ ਗੁਰਮਤ ਮੇਲੇ ਭਗਤ ਦਿਰੜਾਏ ਖਸ਼ਟੀ ਖਟ ਦਰਸ਼ਨ ਪ੍ਰਭ ਸਾਜੇ ਅਨਹਦ ਸ਼ਬਦ ਨਰਾ ਲਾਵਾਜੀ ਜੇ ਪ੍ਰਭ ਭਾਵੈ ਤਾਂ ਮਹਿਲ ਬੁਲਾਵੇ ਸ਼ਬਦੇ ਭੇਦੇ ਤਉ ਪਤ ਪਾਵੇ ਕਰ ਕਰ ਵੇਸ ਖਪਹਿ ਜਲ ਜਾਵਹਿ ਸਾਚੈ ਸਾਚੀ ਸਾਚ ਸੰਭਾਵਹਿ ਸप्तਮੀ ਸਤ ਸੰਤੋਖ ਸਰੀਰ ਸਤ ਸਮੁੰਦ ਭਰੇ ਨਿਰਮਲ ਨੀਰ ਮੱਜਨ ਸੀਲ ਸਚਿਰਦਾ ਵਿਚਾਰ ਗੁਰ ਕੈ ਸ਼ਬਦ ਪਾਵੈ ਸਭ ਪਾਰ ਮਨ ਸਾਚਾ ਮੁਖ ਸਾਚਉ ਪਾਈ ਸਚ ਨਿਸ਼ਾਨ ਹੈ ਠਾਕ ਨਾ ਪਾਈ ਅਸ਼ਟਮੀ ਅਸ਼ਟ ਸਿਧ ਬੁੱਧ ਸਾਧੈ ਸਚ ਨੇ ਕੇਵਲ ਕਰਮ ਅਰਾਧੈ ਪਉਣ ਪਾਣੀ ਅਗਨੀ ਬਿਸਰਾਉ ਤਹੀ ਨਿਰੰਝਨ ਸਚਉ ਨਾਉ ਤਿਸ ਮਹਿ ਮਨੁਆ ਰਹੈ ਆਲਿਬਲਾਈ ਪ੍ਰਣਾਤ ਨਾਨਕ ਕਾਲ ਨਾ ਖਾਏ ਨਾਉ ਨੌਮੀ ਨਵੇਂ ਨਾਥ ਨਵ ਖੰਡਾ ਘਟ ਘਟ ਨਾਥ ਮਹਾ ਬਲਵੰਡਾ ਆਈ ਪੂਤਾ ਇਹੋ ਜੱਗ ਸਾਰਾ ਪ੍ਰਭ ਆਦੇਸ ਆਦ ਰਖਵਾਰਾ ਆਦ ਜਗਾਦੀ ਹੈ ਪੀ ਹੋਗਾ ਉਹ ਆਪਰੰਪਰ ਕਰਨੇ ਜੋਗਾ ਦਸਮੀ ਨਾਮਦਾਨ ਇਸ਼ਨਾਨ ਆਨੰਦਿਨ ਮੱਧਨ ਸੱਚਾ ਗੁਣ ਗਿਆਨ ਸਚ ਮੈਲ ਨਾ ਲਾਗੈ ਬ੍ਰਹਮ ਪਉ ਭਾਗੈ ਬਿਲਮਨਾ ਤੂਠ ਸ ਕਾਚੈ ਤਾਗੈ ਜਿਉ ਤਾਗਾ ਜਗ ਏਵੈ ਜਾਣੂ ਅਸਤਰ ਚੀਤ ਸਾਚ ਰੰਗ ਮਾਣੂ ਇਕਾदशी ਇਕ ਹਿਰਦੈ ਵਸਾਵੇ ਹਿੰਸਾ ਮਮਤਾ ਮੋਹ ਚਕਾਵੇ ਫਲ ਪਾਵੇ ਬ੍ਰਤ ਆਤਮ ਚੀਨੈ ਪਖੰਡ ਰਾਚ ਤਤ ਨਹੀਂ ਬੀਨੈ ਨਿਰਮਲ ਨਿਰਾਹਾਰ ਨੇ ਕੇਵਲ ਸੂਚੈ ਸਾਚੇ ਨਾ ਲਾਗੈ ਮਲ ਜਹਿ ਦੇਖੋ ਤਹਿ ਏਕੋ ਏਕਾ ਹੁਰ ਜੀ ਉਪਾਏ ਵੇਖੋ ਵੇਕਾ ਫਲੋ ਹਾਰ ਕੀਏ ਫਲ ਜਾਏ ਰਸ ਕਸ ਖਾਏ ਸਾਧ ਗਵਾਏ ਕੂੜੈ ਲਾਲਚ ਲਪਟੈ ਲਪਟਾਏ ਛੂਟੈ ਗੁਰਮਖ ਸਾਚ ਕਮਾਏ ਦੁਆ ਦਸਮੁੰਦਰਾ ਮਨ ਆਉ ਤੂਤਾ ਐਨ ਸ ਜਾਗੇ ਕਬਹ ਨਾ ਸੂਤਾ ਜਾਗਤ ਜਾਗ ਰਹਿ ਲਿਵ ਲਾਈ ਗੁਰ ਪਰਚੈ ਤਿਸ ਕਾਲ ਨਾ ਖਾਈ ਅਤੀਤ ਭਏ ਮਾਰੇ ਬਹਿ ਰਾਈ ਪ੍ਰਣਵਤ ਨਾਨਕ ਤਹ ਲਿਵ ਲਾਈ ਦਵਾਦਸੀ ਦਇਆ ਦਾਨ ਕਰ ਜਾਣਾ ਬਾਹਰ ਜਾ ਤੋ ਪੀ ਤਰਿਆਣਾ ਵਰਤੀ ਵਰਤ ਰਹਿ ਨੇ ਕਾਮ ਅਜੱਪਾ ਜਾਪ ਜਪੈ ਮੁਖ ਨਾਮ ਤੀਨ ਭਵਨ ਮਹਿ ਏਕੋ ਜਾਣਾ ਸਭ ਸੋਚ ਸੰਜਮ ਸਾਚ ਪਛਾਣੈ ਤੇਰਾ ਸਤਰਵਰ ਸੁਮੰਧ ਕਿਨਾਰੈ ਅਮਰਤ ਮੂਲ ਸਿਖਰ ਲਿਵਤਾਰੈ ਡਰ ਡਰ ਮਰੈ ਨਾ ਬੂੜੈ ਕੋਇ ਨ ਡਰ ਬੂੜ ਮਰੈ ਪਤ ਖੋਇ ਡਰ ਮਹਿ ਘਰ ਘਰਮਹਿ ਡਰ ਜਾਣਾ ਤਖਤ ਨਵਾਸ ਸਚ ਮਨ ਭਾਣਾ 14 ਚੌਥੇ ਥਾਵਹਿ ਲਹ ਪਾਵੈ ਰਾਜਸ ਤਾਮਸ ਸਤਕਾਲ ਸਮਾਵੇ ਸਸੀਰ ਕੈ ਕਰ ਸੂਰ ਸਮਾਵੇ ਜੋਗ ਜੁਗਤ ਕੀ ਕੀਮਤ ਪਾਵੇ ਚੌਦਸ ਭਵਨ ਪਤਾਲ ਸਮਾਈ ਖੰਡ ਬ੍ਰਹਮੰਡ ਰਹਿ ਆ ਲਿਬ ਲਾਈ અમાਵਸਿਆ ਚੰਦ ਗੁਪਤ ਗੈੜਾਰ ਬੂਝੋ ਹੋ ਗਿਆਨੀ ਸ਼ਬਦ ਵਿਚਾਰ ਸਸੀਰ ਗਗਨ ਜੋਤ ਤਿਉ ਲੋਈ ਕਰ ਕਰ ਵੇਖੈ ਕਰਤਾ ਸੋਈ ਗੁਰਤੇ ਦੀ ਸੈ ਸੋ ਤਿਸ ਹੀ ਮਾਹੀ ਮਨ ਮੁਖ ਭੂਲੇ ਆ ਵਹਿ ਜਾਹਿ ਘਰ ਦਰ ਥਾਪ ਥਿਰਥਾਨ ਸੁਹਾਵੇ ਆਪ ਪਛਾਣੇ ਜਾਂ ਸਤਗੁਰ ਪਾਵੇ ਜਹ ਆਸਾ ਤਹ ਬਿਨਸ ਬਨਾਸਾ ਫੂਟੈ ਖੱਪਰ ਦੁਬਦਾ ਮਨਸਾ ਮਮਤਾ ਜਾਲ ਤੇ ਰਹਿ ਉਦਾਸਾ ਰਣਵਤ ਨਾਨਕ ਹਮਤਾ ਕੇ ਦਾਸਾ ਬਲਾਵਲ ਮ